ਪੰਜਾਬ ਦਾ ਇੱਕ ਰਾਜ ਸਭਾ ਮੈਂਬਰ BJP 'ਚ ਸ਼ਾਮਲ ਹੋਇਆ। ਇਹ ਕਿਹੜਾ ਰਾਜ ਸਭਾ ਮੈਂਬਰ ਹੈ ਜਿਹਨੇ ਐਨ ਮੌਕੇ ਤੇ ਆ ਕੇ ਪਲਟੀ ਮਾਰੀ ਹੈ ਤੇ ਕਿਹੜੀ ਪਾਰਟੀ ਨੂੰ ਵੱਡਾ ਘਾਟਾ ਇਹਦੇ ਜਾਣ ਨਾਲ ਪਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਸਿਆਸੀ ਦਲ ਬਦਲੀਆਂ ਦਾ ਦੌਰ ਤਾਂ ਚੱਲਦਾ ਰਿਹਾ ਹੈ। ਪੰਜਾਬ ਦੇ ਅੰਦਰ ਇੱਕ ਵੱਡੀ ਸ਼ਖਸੀਅਤ ਜਿਸ ਨੂੰ ਰਾਜ ਸਭਾ 'ਚ ਭੇਜਿਆ ਗਿਆ ਸੀ, ਉਸਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਇਹ ਕੋਈ ਹੋਰ ਨਹੀਂ, ਵੱਡੇ ਐਜੂਕੇਸ਼ਨ ਇੰਸਟੀਚਿਊਟ ਦੇ ਮਾਲਕ ਸਤਨਾਮ ਸਿੰਘ ਸੰਧੂ ਹੈ, ਜਿਨ੍ਹਾਂ ਨੂੰ ਰਾਸ਼ਟਰਪਤੀ ਨੇ ਰਾਜ ਸਭਾ ਦੇ ਲਈ ਨੋਮੀਨੇਟ ਕੀਤਾ ਸੀ ਉਹਨਾਂ ਦੀਆਂ ਸਿੱਖਿਆ ਦੇ ਖੇਤਰ ਵਿੱਚ ਸੇਵਾਵਾਂ ਦੇ ਬਦਲੇ, ਪਰ ਉਹਨਾਂ ਨੇ ਇਸ ਦਾ ਸਿਆਸੀ ਲਾਭ ਲਿਆ ਤੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਆਖਰ ਇਹ ਕੋਈ ਅਣਕਥਨੀ ਨਹੀਂ ਹੈ, ਇਹ ਕੰਧ ਤੇ ਲਿਖੀ ਹੋਈ ਗੱਲ ਸੀ ਕਿ ਜਦੋਂ ਸਤਨਾਮ ਸਿੰਘ ਸੰਧੂ ਵਰਗੇ ਬੰਦਿਆਂ ਨੂੰ ਸਿੱਖਿਆ ਦੇ ਖੇਤਰ ਵਿੱਚ ਸਿੱਖਿਆ ਸ਼ਾਸਤਰੀ ਹੋਣ ਕਰਕੇ ਜਿਹੜਾ ਉਹ ਰਾਜ ਸਭਾ 'ਚ ਨੋਮੀਨੇਟ ਕੀਤਾ ਜਾਂਦਾ ਤਾਂ ਐਵੇਂ ਨਹੀਂ ਹੁੰਦੇ। ਇਹ ਸੱਤਾ ਦੀਆਂ ਗਿਣੀਆਂ ਮਿੱਥੀਆਂ ਸਾਜ਼ਿਸ਼ਾਂ ਹੁੰਦੀਆਂ ਨੇ, ਗਿਣੇ ਮਿੱਥੇ ਤੌਰ ਤਰੀਕੇ ਹੁੰਦੇ ਆ ਕਿ ਸਤਨਾਮ ਸਿੰਘ ਸੰਧੂ ਨੇ ਕਿਹੜਾ ਕਿਸੇ ਗਰੀਬ ਦੇ ਜਵਾਕ ਨੂੰ ਫੜ ਕੇ ਪੜ੍ਹਾਇਆ ਹੈ? ਕੀ ਸਤਨਾਮ ਸਿੰਘ ਸੰਧੂ ਨੇ ਕੋਈ ਚੈਰੀਟੇਬਲ ਸੰਸਥਾ ਖੋਲ੍ਹੀ ਸੀ? ਕੀ ਸਤਨਾਮ ਸਿੰਘ ਸੰਧੂ ਨੇ ਕੋਈ ਇੱਦਾਂ ਦਾ ਕਾਲਜ, ਕੋਈ ਯੂਨੀਵਰਸਿਟੀ ਬਣਾਈ ਜਿੱਥੇ ਗਰੀਬ ਦਾ ਜਵਾਕ ਪੜ੍ਹਦਾ ਹੋਵੇ? ਨਹੀਂ, ਸਤਨਾਮ ਸਿੰਘ ਸੰਧੂ ਨੇ ਸਿੱਖਿਆ ਦਾ ਧੰਦਾ ਕੀਤਾ। ਸਤਨਾਮ ਸਿੰਘ ਸੰਧੂ ਸਿੱਖਿਆ ਨੂੰ ਵੇਚਣ ਵਾਲੇ ਵਿਅਕਤੀਆਂ ਦੇ ਵਿੱਚੋਂ ਹੈ। ਤੁਸੀਂ ਅੱਜ ਵੀ ਚੰਡੀਗੜ੍ਹ ਯੂਨੀਵਰਸਿਟੀ ਜਾ ਕੇ ਦੇਖ ਲਓ, ਜੋ ਉਹਨਾਂ ਦੀ ਬਣੀ ਹੋਈ ਹੈ, ਉੱਥੇ ਕੀ ਕੁਝ ਹੁੰਦਾ ਹੈ, ਤੁਹਾਨੂੰ ਉਹ ਪਤਾ ਲੱਗ ਜਾਊਗਾ। ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਪਾਰਟੀਆਂ ਨੂੰ ਝਟਕਾ ਲੱਗਿਆ, ਪੰਜਾਬ ਦੀਆਂ ਤਿੰਨ ਪਾਰਟੀਆਂ ਨੂੰ ਝਟਕਾ ਲੱਗਿਆ। ਪਹਿਲੀ ਆਮ ਆਦਮੀ ਪਾਰਟੀ, ਦੂਜੀ ਕਾਂਗਰਸ, ਤੀਜੀ ਅਕਾਲੀ ਦਲ। ਤੁਹਾਨੂੰ ਪਤਾ ਹੋਣਾ ਕਿ ਪਿਛਲੇ ਤੋਂ ਪਿਛਲੇ ਸਾਲ ਇੱਕ ਘਟਨਾ ਵਾਪਰਦੀ ਹੈ, ਕਥਿਤ ਤੌਰ ਦੇ ਉੱਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਵੀਡੀਓ ਬਣਾਉਣ ਦੀਆਂ, ਅਸ਼ਲੀਲ ਵੀਡੀਓ ਬਣਾਉਣ ਦੀ, ਇੱਕ ਕੁੜੀ ਦੇ ਵੱਲੋਂ ਬਾਕੀ ਹੋਸਟਲ ਵਾਲੀਆਂ ਕੁੜੀਆਂ ਦੀ ਵੀਡੀਓ ਬਣਾਉਣ ਦੀ ਚਰਚਾ ਚੱਲੀ ਸੀ। ਉਸ ਸਮੇਂ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਤਿੰਨਾਂ ਨੇ ਸਤਨਾਮ ਸਿੰਘ ਸੰਧੂ ਦਾ ਸਾਥ ਦਿੱਤਾ। ਅਨਆਫੀਸ਼ੀਅਲੀ, ਅਫੀਸ਼ੀਅਲੀ, ਇੱਥੋਂ ਤੱਕ ਕਿ ਬਿਆਨ ਵੀ ਜਾਰੀ ਕੀਤੇ। ਵਿਕਰਮ ਮਜੀਠੀਆ ਦਾ ਬਿਆਨ ਟੇਬਲ ਤੇ ਹੈ, ਔਨ ਰਿਕਾਰਡ ਹੈ। ਇਸੇ ਤਰ੍ਹਾਂ ਨਾਲ ਹੀ ਰਾਜਾ ਵੜਿੰਗ ਦਾ ਬਿਆਨ ਹੈ। ਭਗਵੰਤ ਮਾਨ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾਤਾ, ਆਪਣਾ ਐਸਐਸਪੀ, ਡੀਸੀ, ਇੱਥੋਂ ਤੱਕ ਕਿ ਵੂਮਨ ਕਮਿਸ਼ਨ ਦੀ ਚੇਅਰਮੈਨ ਉਸ ਸਮੇਂ ਜੋ ਅੱਜ BJP 'ਚ ਨੇ ਮਨੀਸ਼ਾ ਗੁਲਾਟੀ, ਸਾਰੇ ਜਾਣੇ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਬਚਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ। ਅੱਜ ਉਹ ਵਿਅਕਤੀ BJP 'ਚ ਚਲੇ ਗਿਆ। ਅਸਲ 'ਚ ਇਹ ਲੋਕ ਕਿਸੇ ਪਾਰਟੀ ਦੇ ਨਹੀਂ ਹੁੰਦੇ, ਇਹ ਲੋਕ ਸੱਤਾ ਦੇ ਮੁਰੀਦ ਹੁੰਦੇ ਆ। ਇਹਨਾਂ ਲੋਕਾਂ ਨੇ ਸਤਨਾਮ ਸਿੰਘ ਸੰਧੂ ਨੂੰ ਬਣੇ ਨੂੰ ਲਗਭਗ ਸਾਲ ਹੋ ਚੱਲਿਆ, ਕਦੀ ਤੁਹਾਨੂੰ ਦੇਖਿਆ ਕਿ ਉਹਨਾਂ ਨੇ ਕਿਸੇ ਪੰਜਾਬ ਦੀ ਸਰਕਾਰੀ ਯੂਨੀਵਰਸਿਟੀ ਵਾਸਤੇ ਆਪਣੇ ਅਖਤਿਆਰੀ ਕੋਟੇ 'ਚੋਂ ਗ੍ਰਾਂਟ ਦਿੱਤੀ? ਅਰਥ ਸਿੱਖਿਆ ਸ਼ਾਸਤਰੀ ਨੇ ਨਾ ਉਹ, ਸਿੱਖਿਆ ਸ਼ਾਸਤਰੀ ਦਾ ਫਰਜ਼ ਕੀ ਹੈ? ਸਿੱਖਿਆ ਨੂੰ ਉੱਚਾ ਚੁੱਕਣਾ। ਉਹਨਾਂ ਨੂੰ ਰਾਜ ਸਭਾ ਵਰਗੀ ਵਕਾਰੀ ਮੈਂਬਰੀ ਦਿੱਤੀ ਗਈ ਹੈ ਨੋਮੀਨੇਟ ਕਰਕੇ ਸਿੱਖਿਆ ਸ਼ਾਸਤਰੀ ਹੋਣ ਦੇ। ਕਦੇ ਦੇਖਿਆ ਕਿ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਕਿਹਾ ਹੋਵੇ ਕਿ ਪੰਜ ਲੱਖ ਲੈ ਲਓ ਮੇਰੇ ਤੋਂ, ਦੋ ਲੱਖ ਲੈ ਲਓ? ਪੰਜਾਬ ਯੂਨੀਵਰਸਿਟੀ ਨੂੰ ਕਿਹਾ ਹੋਵੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਕਿਹਾ ਹੋਵੇ, Baba Farid medical and health science university ਨੂੰ ਕਿਹਾ ਹੋਵੇ ਮੈਂ ਮੈਂ ਆਪਣੇ ਇਖਤਿਆਰੀ ਕੋਟੇ 'ਚੋਂ ਤੁਹਾਨੂੰ ਪੈਸੇ ਦਿੰਦਾ? ਕਦੇ ਨਹੀਂ ਤੁਸੀਂ ਸੁਣਿਆ।
ਕਿਸੇ ਸਕੂਲ ਨੂੰ ਹੀ ਕਿਹਾ ਹੋਵੇ, ਮੋਹਾਲੀ ਉਹਨਾਂ ਦਾ ਗੜ੍ਹ ਹੈ, ਮੋਹਾਲੀ ਦੇ ਆਲੇ ਦੁਆਲੇ ਉਹਨਾਂ ਦੇ ਇੰਸਟੀਚਿਊਸ਼ਨ ਨੇ, ਉਹਨਾਂ ਨੇ ਕਿਹਾ ਹੋਵੇ ਕਿ ਮੈਂ ਪੰਜ ਸਕੂਲ ਸਰਕਾਰੀਆਂ ਨੂੰ ਗੋਦ ਲੈਂਦਾ ਅਤੇ ਮੈਂ ਇਹਨਾਂ ਦੇ ਉੱਤੇ ਪੈਸਾ ਖਰਚੂੰਗਾ। ਨਹੀਂ, ਕਿਉਂਕਿ ਉਹ ਸਿੱਖਿਆ ਸ਼ਾਸਤਰੀ ਨਹੀਂ, ਉਹ ਮਾਲ ਸ਼ਾਸਤਰੀ ਨੇ। ਉਹਨਾਂ ਨੂੰ ਮਾਲ ਚਾਹੀਦਾ ਹੈ, ਮਾਲ ਬਣਾਉਣ ਦੇ ਲਈ ਉਹ ਲੋਕ ਸੱਤਾ ਦੇ ਨਾਲ ਜੁੜਦੇ ਆ। BJP ਇਸ ਸਮੇਂ ਰਾਜ ਸਭਾ ਦੇ ਵਿੱਚ ਸੰਕਟ 'ਚ ਹੈ। ਰਾਜ ਸਭਾ ਦੇ ਵਿੱਚ BJP ਕੋਲੇ ਮੈਜੋਰਟੀ ਨਹੀਂ ਹੈਗੀ। ਬਜਟ ਇਜਲਾਸ ਚੱਲ ਰਿਹਾ, ਹਾਲਾਂਕਿ ਬਜਟ ਜਿਹੜਾ ਹੁੰਦਾ ਉਹ ਮਨੀ ਬਿੱਲ ਹੁੰਦਾ, ਉਹਦੇ ਵਿੱਚ ਰਾਜ ਸਭਾ ਦੀ ਸਹਿਮਤੀ ਅਸਹਿਮਤੀ ਦੀ ਕੋਈ ਲੋੜ ਨਹੀਂ ਹੁੰਦੀ, ਪਰ ਛੇ ਤੋਂ ਸੱਤ ਬਿੱਲ ਐਸੇ ਨੇ ਜਿਹੜੇ ਲਿਸਟਡ ਨੇ, ਜਿਹੜੇ ਸੂਚੀਬੱਧ ਨੇਗੇ ਰਾਜ ਸਭਾ ਦੇ ਵਿੱਚ, ਸਦਨ ਦੇ ਵਿੱਚ ਲੱਗਣ ਦੇ ਲਈ, ਉਹਨਾਂ ਨੂੰ ਪਾਸ ਕਰਾਉਣਾ। ਇਸੇ ਕਰਕੇ ਹੀ ਸਤਨਾਮ ਸਿੰਘ ਸੰਧੂ, ਹਾਲਾਂਕਿ ਉਹਨਾਂ ਨੇ ਵੋਟ ਪਹਿਲਾਂ ਵੀ ਹੱਕ 'ਚ ਪਾਉਣੀ ਸੀ, ਹੁਣ ਫਿਰ ਹੱਕ 'ਚ ਪਾ ਦੇਣਗੇ, BJP 'ਚ ਚਲੇ ਗਏ। BJP ਦੇ ਵਿੱਚ ਜਿਹੜਾ ਵਿਅਕਤੀ ਅੱਜ ਦੀ ਘੜੀ 'ਚ ਜਾਂਦਾ ਪੰਜਾਬ ਦੇ ਵਿੱਚੋਂ, ਜਿਹੜਾ ਕਹਿੰਦਾ ਕਿ ਮੈਂ ਪੰਜਾਬੀ ਹਾਂ, ਫਿਰ ਉੱਤੋਂ ਕਹਿੰਦਾ ਕਿ ਮੈਂ ਸਿੱਖ ਵੀ ਹਾਂ, ਉਹਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ, ਉਹਨੂੰ ਆਪਣੇ ਰਾਜਨੀਤਿਕ ਵਿਚਾਰ ਬਾਰੇ ਇੱਕ ਵਾਰ ਗਿਆਨ ਲੈ ਲੈਣਾ ਚਾਹੀਦਾ ਕਿ ਸਾਢੇ ਸੱਤ ਸੌ ਕਿਸਾਨਾਂ ਦੀਆਂ ਲਾਸ਼ਾਂ ਇਸ ਪੰਜਾਬ ਦੀ ਧਰਤੀ ਤੇ ਦਿੱਲੀਓਂ ਵਾਪਸ ਆਈਆਂ ਨੇ। ਕੀ ਉਹਨਾਂ ਲਾਸ਼ਾਂ ਦੇ ਉੱਤੋਂ ਟੱਪ ਕੇ ਇਹ ਲੋਕ BJP 'ਚ ਜਾਣਗੇ? ਕੀ ਆਰਐਸਐਸ ਜਿਹੜੀ ਸੋਚ ਨੂੰ ਲਾਗੂ ਕਰਨਾ ਚਾਹੁੰਦੀ ਹੈ, ਇੱਕ ਧਰਮ, ਇੱਕ ਭਾਸ਼ਾ, ਇੱਕ ਦੇਸ਼, ਕੀ ਇਹ ਉਹਦੇ ਨਾਲ ਸਹਿਮਤ ਨੇ? ਜਾਂ ਫਿਰ ਇਹ ਆਪਣੇ ਧੰਦੇ ਬਚਾਉਣ ਦੇ ਲਈ, ਜਿਵੇਂ ਕਿ ਸਤਨਾਮ ਸਿੰਘ ਸੰਧੂ ਹੁਣਾਂ ਦਾ ਧੰਦਾ ਹੈ ਕਿ ਸਿੱਖਿਆ ਨੂੰ ਵੇਚਣਾ, ਇਹ ਉਹਦੇ ਲਈ ਜਿਹੜਾ ਉਹਨੂੰ ਬਚਾਉਣ ਦੇ ਲਈ ਕਰ ਰਹੇ ਨੇ? ਇਹ ਹੁਣ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਪੰਜਾਬ ਦੇ ਲੋਕਾਂ ਨੂੰ ਵੀ ਇਹੋ ਜਿਹੇ ਲੋਕਾਂ ਵਾਸਤੇ ਜਿਹੜਾ ਉਹ ਗੌਰ ਕਰਨੀ ਚਾਹੀਦੀ ਹੈ। ਇਹਨਾਂ ਲੋਕਾਂ ਦੇ ਸਾਰੀਆਂ ਪਾਰਟੀਆਂ 'ਚ ਪਲੱਗ ਹੁੰਦੇ ਨੇ, ਇਹਨਾਂ ਦੇ ਕਾਂਗਰਸ 'ਚ ਵੀ ਪਲੱਗ ਨੇ, ਇਹਨਾਂ ਦੇ BJP 'ਚ ਤਾਂ ਚਲੋ ਹੁਣ ਹੈ ਹੀ ਹੈ ਨੇ, ਇਹਨਾਂ ਦੇ ਆਮ ਆਦਮੀ ਪਾਰਟੀ 'ਚ ਵੀ ਪਲੱਗ ਨੇ। ਤੁਸੀਂ ਉਸ ਘਟਨਾ ਨੂੰ ਜੇ ਤੁਹਾਡੇ ਦਿਮਾਗ 'ਚ ਆਉਂਦੀ ਹੈ ਤਾਂ ਉਹ ਘਟਨਾ, ਮੈਂ ਉਹਦੀ ਡੇਟ ਲਾਈਨ ਸ਼ਾਇਦ ਭੁੱਲ ਰਿਹਾ, ਉਸ ਘਟਨਾ ਨੂੰ, ਇਹਨਾਂ ਮਹੀਨਿਆਂ ਦੀ ਹੀ ਘਟਨਾ ਸੀ, ਉਸ ਘਟਨਾ ਨੂੰ ਜੇ ਤੁਸੀਂ ਯਾਦ ਕਰੋ ਤੇ ਉਸ ਵੇਲੇ ਦੇ ਤੁਸੀਂ ਬਿਆਨ ਸਰਚ ਕਰਕੇ ਪੜ੍ਹੋ, ਰਾਜਾ ਵੜਿੰਗ, ਕਾਂਗਰਸ ਦੇ ਹੋਰ ਵੱਡੇ ਆਗੂ, ਵਿਕਰਮ ਮਜੀਠੀਆ ਸਣੇ ਅਕਾਲੀ ਦਲ ਦੇ ਹੋਰ ਵੱਡੇ ਆਗੂ, ਆਮ ਆਦਮੀ ਪਾਰਟੀ ਦਾ ਪੂਰੀ ਦੀ ਪੂਰੀ ਬਚਾਉਣ 'ਚ ਝੁਕ ਗਈ ਸੀ। ਅੱਜ ਉਹ BJP 'ਚ ਚਲੇ ਗਿਆ। ਇਸੇ ਕਰਕੇ ਇਹਨਾਂ ਪਾਰਟੀਆਂ ਲਈ ਸਬਕ ਹੈ ਕਿ ਅਜਿਹੇ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ। ਸਿਆਸੀ ਤੌਰ ਤੇ ਐਸੇ ਲੋਕਾਂ ਦੀ ਪੁਸ਼ਤ ਪਨਾਹੀ ਨਾ ਕਰੋ ਜਿਹੜੇ ਲੋਕ ਸਿੱਖਿਆ ਨੂੰ ਧੰਦਾ ਬਣਾ ਕੇ ਸਿੱਖਿਆ ਨੂੰ ਵੇਚਣ ਦਾ ਕੰਮ ਕਰਦੇ ਹੋਣ, ਜਿਹੜੇ ਲੋਕ ਕਥਿਤ ਤੌਰ ਦੇ ਉੱਤੇ ਸਿੱਖਿਆ ਸ਼ਾਸਤਰੀ ਦਾ ਚੋਲਾ ਪਾ ਕੇ ਜਿਹੜਾ ਉਹ ਡਿਗਰੀਆਂ ਵੇਚਣ ਦਾ ਕੰਮ ਕਰਦੇ ਨੇ, ਸਿੱਖਿਆ ਨੂੰ ਜਿਨ੍ਹਾਂ ਨੇ ਧੰਦਾ ਬਣਾ ਲਿਆ। ਜਿਹੜੀ ਸਿੱਖਿਆ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਸੀਗੀ, ਉਹਨੂੰ ਇਹਨਾਂ ਲੋਕਾਂ ਨੇ ਆਪਣੀਆਂ ਜੇਬਾਂ ਭਰਨ ਦਾ, ਸਿਆਸੀ ਪਲੱਗਬਾਜ਼ੀ ਕਰਨ ਦਾ ਜਿਹੜਾ ਸਿਸਟਮ ਬਣਾਇਆ, ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਸਤਨਾਮ ਸੰਧੂ ਭਾਜਪਾ 'ਚ ਗਏ ਆ, ਰਾਜ ਸਭਾ 'ਚ ਪਹਿਲਾਂ ਤੋਂ ਹੀ ਉਹ ਮੌਜੂਦ ਨੇ, ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਇਆ। ਭਾਜਪਾ 'ਚ ਜਾਣ ਨਾਲ ਪੰਜਾਬ ਨੂੰ ਹੋਰ ਵੀ ਕੋਈ ਫਾਇਦਾ ਨਹੀਂ ਹੋਣਾ। ਇੱਕ ਤਾਂ ਉਹ ਵਿਰੋਧ ਝੱਲਣਗੇ ਹੀ ਝੱਲਣਗੇ, ਦੂਜਾ ਜਿਹੜਾ ਉਹਨਾਂ ਨੂੰ ਅਖਤਿਆਰੀ ਕੋਟਾ ਮਿਲਦਾ ਉਹ 'ਚੋਂ ਕੀ ਲੈ ਆਉਣਗੇ, ਇਹ ਵੇਖਣ ਵਾਲੀ ਗੱਲ ਹੈ।